ਲਿਗਾ ਪਿਆ ਇੱਥੇ ਚੌਂ ਪੌਲਸ ਗਲੀਆਂ ਦੇ ਵਿੱਚ ਨਜ਼ਰ ਆ ਰਹੀ ਹੈ ਪਟੇ ਗੈਂਤੀ ਦੇ ਵਿੱਚ ਤਾਂ ਪੌਲਸ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ ਜਿਨ੍ਹਾਂ ਨੇ ਦੱਸਿਆ ਜਾ ਰਿਹਾ ਹੈ ਕਿ ਪੌਸਟੇ ਰੂੜਿਆ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਨੇ ਉਹਨਾਂ ਨੂੰ ਦੇਖ ਸਕਦੇ ਹੋ ਕਿੰਨੀ ਵੱਡੀ ਗੈਂਤੀ ਦੇ ਵਿੱਚ ਪੌਲਸ ਵੱਲੋਂ ਅੱਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਸਵੀਰਾਂ ਤੁਹਾਨੂੰ ਇਹ ਫਰੀਦਪੁਰ ਜ਼ਿਲ੍ਹੇ ਦਾ ਪਿੰਡਾ ਚੰਦਪਾਣ ਚੰਦਪਾਣੀਆਂ ਦਿਖਾ ਰਹੇ ਆ ਜੀ ਕੀ ਸਾਰੀ ਅੱਜ ਮਾਮਲਾ ਹੈ ਜੀ ਇਥੇ ਚੰਦਵਨ ਪਿੰਡ ਚ ਚੇਤੋ ਇਲਾਕੇ ਚ ਇੱਕ ਜਿਹੜਾ ਸਟਿੰਗ ਸਰਪੰਚ ਹੈ ਕੁਲਦੀਪ ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਥੇ ਰਹਿ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਅ ਜਦੋਂ ਕੀਤਾ ਉਸ ਤੋਂ ਬਾਅਦ ਇਹ ਕੁਲਦੀਪ ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ ਉਹ ਇੱਥੇ ਅੱਗੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਕੇ ਉੱਥੇ ਬੈ ਗਿਆ ਪੁਲਿਸ ਨੇ ਇਹਦੇ ਨਾਲ ਲਿੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅਸੀਂ ਕਾਨੂੰਨ ਦੇ ਮੀ ਫਿਸਾਬ ਨਾਲ ਕਾਰਵਾਈ ਕਰਾਂਗੇ ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ ਇਹਨਦੇ ਅਟੈਕ ਦਾ ਪੁਲਿਸ ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ ਉਥੇ ਈਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ ਔਰ ਫਿਰ ਉਹਦੇ ਹੀ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼ ਐਸ ਐਚ ਓਜ਼ ਇੱਥੇ ਆਏ ਨੇ ਔਰ जड़ा जडा बंदा पुलिस से अटैक करता है या पुलिस की जड़ी कानून ड्यूटी है विघ्न पाया है भी स्पेयर नहीं करा क्योंकि लॉ एंड ऑर्डर मेंटेन रखना और पब्लिक आर्डर मेंटेन रखना एक टॉपमोस्ट प्रायरिटी है वी विल आइडेंटिफाई ईच एंड who was involved in this attack or trying to attack the police party and we'll round him up and book them under sir mera kya seekh itna vadda ghatna ho sakdi pehlan koi pehla kya si gal di ji dekhiye ye ek inki taraf se ek patthra hua hai aur police ne retaliate kiya aur sada response bahut swift si tusi sare hi utthe si and all the senior officers we reach the spot immediately including me and we have rounded up most of them aur jinne reh gaye ne do char assi unna nu vi phad da gai kade koi mulazim injured hoye main female koi kinne injured police karmhi vi zakhm hoye gaye ji ji ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੇ ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਕਿੰਨੇ ਕਿੰਨੇ ਮੁਲਾਜ਼ਮ ਹੈ ਕਿੰਨੇ ਕਿੰਨੇ ਮੁਲਾਜ਼ਮ ਜੀ ਹਲੇ ਤੱਕ ਪਤਾ ਲੱਗਾ ਕੁਝ ਕੀ ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿੰਦੇ ਉਹਦੇ ਹਿਸਾਬ ਨਾਲ ਬਟ ਯੈਸ ਵੀ ਹੈਵ ਬੀਨ ਏਬਲ ਟੂ ਟਾਈਮਲੀ ਪ੍ਰੀਵੈਂਟ ਐਨੀ ਮੇਜਰ ਇਨਸੀਡੈਂਟ ਔਰ ਸਾਡਾ ਰਿਸਪਾਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ ਐਕਸ਼ਨ ਸੀ ਵੀ ਵਾਂਟ ਟੂ ਸੈਂਡ ਅ ਮੈਸੇਜ ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣਾ ਘਟਨਾ ਇਨਜ਼ਾਮ ਵਾਲਾ ਨੂੰ ਕਿੰਨੇ ਕਿੰਨੂ ਕਾਬੂ ਕੀਤਾ ਹੁਣ ਤੱਕ ਜੀ that is yet to be verified but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ ਉਹਨਾਂ ਨੂੰ ਕੱਲੇ-ਕੱਲੇ ਨੂੰ ਅਸੀਂ ਬੁੱਕ ਕਰਾਂਗੇ ਜਿਹੜੇ ਬਾਕੀ ਰਹਿ ਗਏ ਨਾ ਉਹਨੂੰ ਵੀਡੀਓ ਸੇ ਆਈਡੈਂਟੀਫਾਈ ਕਰਕੇ ਉਹਨੂੰ ਵੀ ਕੌਣ ਸਿੱਧੀ ਸਹੀ ਹੈ ਜੀ ਹੁਣ ਸਹੀ ਹੈ ਬਿਲਕੁਲ ਠੀਕ ਹੈ ਜੀ ਇਸ ਕੰਪਲੀਟਲੀ ਪਿਸ ਦੀ ਮਾਮੂ ਜਿਹਨਾਂ ਦੇ ਚਾਲ ਦੇ ਕਰਵਾਲੇ ਦੇ ਚੈੱਕੇ ਨਹੀਂ ਲਵਾਦੇ ਆ ਕੋਸ਼ਿਸ਼ ਕਰਦੇ ਆ ਜਦੋਂ ਕਿਸੇ ਆਉਂਦਾ ਪੱਛਲ ਕਰਾ ਹਾਲ ਜਿਹੜੇ ਹਾਲ ਨਾਲ ਉਹ